ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਣਾ ਹੋਵੇ ਤਾਂ ਬਰਗਾੜੀ ਉਸ ਹਾਈਵੇ ਦੇ ਉੱਤੇ ਆਉਂਦਾ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ ਵੀਰ ਵੀ ਕੱਟੀਆਂ ਝੋਟੀਆਂ ਦਾ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਹਰ ਰੋਜ਼ ਝੋਟੀਆਂ ਹੁੰਦੀਆਂ ਵਿਕਰੀ ਵਾਲੀਆਂ। ਦੋ ਨਗ ਅੱਜ ਦੀ ਇਸ ਵੀਡੀਓ 'ਚ ਦਿਖਾਊਂਗਾ ਦੋਸਤੋ, ਦੋਨੇ ਹੀ ਝੋਟੀਆਂ ਸੋਹਣੀਆਂ, ਬਾਕੀ ਤੋਰ ਕੇ ਦਿਖਾ ਦੂੰਗਾ। ਚੰਗਾ ਜਿਹੜਾ ਨਗ ਤੁਹਾਨੂੰ ਲੱਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲੂਗਾ, ਆਪਦੀ ਸਮਝ ਨਾਲ ਤੁਸੀਂ ਖਰੀਦ ਲਿਓ। ਆਓ ਮਿਲਦੇ ਹਾਂ ਵੀਰ ਨੂੰ, ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੇ ਜਿਹੜੀ ਕੱਟੀ ਬੱਧੀ ਹੈ ਛੋਟੀ ਉਮਰ ਦੀ ਇਹਦੇ ਤੋਂ, ਇਹ ਤੋਂ ਬਾਅਦ ਚ ਦੂਜੀ ਝੋਟੀ ਤੁਹਾਨੂੰ 2 ਨੰਬਰ ਵਾਲੀ ਦਿਖਾ ਦਿਆਂਗੇ। ਮਿਲਦੇ ਹਾਂ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦੀ ਬਾਈ।
ਮੁਰਾਦ ਸਿੰਘ ਹੈ ਜੀ।
ਮੁਰਾਦ ਬਾਈ, ਅੱਜ ਦੋ ਝੋਟੀਆਂ ਆਪਣੇ ਕੋਲ ਵਿਕਰੀ ਵਾਲੀਆਂ।
ਹਾਂਜੀ।
ਹਰ ਰੋਜ਼ ਹੀ ਹੁੰਦੀਆਂ ਕੱਟੀਆਂ ਝੋਟੀਆਂ?
ਹਾਂਜੀ, ਆਪਣੇ ਕੋਲ ਆਉਂਦੀਆਂ ਰਹਿੰਦੀਆਂ ਜੀ ਝੋਟੀਆਂ ਦਾ।
ਪਹਿਲੇ ਨੰਬਰ ਤੇ ਕੱਟੀ ਬਾਈ, ਇਹ ਤਾਂ ਛੋਟੀ ਉਮਰ ਹੀ ਦਿਸਦੀ ਹੈ, ਦੰਦੋਂ ਤਾਂ ਖੀਰੀ ਕਨਫਰਮ ਹੀ ਹੋਊਗੀ।
ਹਾਂਜੀ ਹਾਂਜੀ ਹਾਂਜੀ, ਸਾਲ ਦੀ ਹੈ ਜੀ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਦੇ ਦਾਂਗੇ 35,000 ਦੀ।
ਤੋਰ ਦਈਏ ਇਹਨੂੰ। ਦੋਸਤੋ ਡਿਮਾਂਡ 35,000 ਹੈ, 1 ਸਾਲ ਇਹਦੀ ਉਮਰ ਹੈ, ਸਿੰਗ ਸੋਹਣਾ ਰੱਖੂਗੀ, ਬਾਕੀ ਜੋ ਤੁਰੂ ਉਦੋਂ ਤੁਸੀਂ ਦੇਖ ਲਓਗੇ। ਢਾਂਚਾ ਬਹੁਤ ਸੋਹਣਾ ਕੱਟੀ ਦਾ। ਸੋ ਇਹ ਪਹਿਲੇ ਨੰਬਰ ਤੇ ਝੋਟੀ ਕੱਟੀ ਤੁਸੀਂ ਦੇਖ ਲਓ, ਇਹਦਾ ਰੇਟ 35,000 ਰੁਪਏ ਬਾਈ ਨੇ ਰੱਖਿਆ। ਬਣਤਰ ਬਹੁਤ, ਸੋ ਉਮਰ ਤਾਂ ਖੈਰ ਇਹਦੀ ਛੋਟੀ ਹੈ, ਸਾਂਭਣੀ ਤਾਂ ਤੁਹਾਨੂੰ ਪਊਗੀ ਕੁਛ ਚਿਰ, ਪਰ ਸੋਹਣੀ ਮੱਝ ਬਣੂਗੀ। ਲਿਆ ਵਾਪਸ ਬਾਈ। ਸੋ ਢਾਂਚਾ ਸਟਰਕਚਰ ਇਹਦਾ ਤੁਸੀਂ ਦੇਖ ਲਓ, ਇਹ ਤੁਹਾਨੂੰ ਪਹਿਲੇ ਨੰਬਰ ਤੇ ਦਿਖਾ ਰਹੇ ਹਾਂ। ਮੁਰਾਦ ਬਾਈ, ਜਿਹੜੀ 2 ਨੰਬਰ ਤੇ ਝੋਟੀ ਹੈ, ਇਹ ਦੰਦੋਂ ਕਿਵੇਂ?
ਹਾਂਜੀ, ਇਹ ਖੀਰੀ ਹੈ ਜੀ, ਦੰਦੋਂ ਦੋ ਥਣੀ ਹੈ ਜੀ ਇਹ।
ਅੱਛਾ, ਇਹਦੇ ਥਣ ਦੋ ਹੀ ਹੈ।
ਹਾਂਜੀ ਹਾਂਜੀ, ਜਮਾਂਦਰੂ ਦੋ ਥਣੀ ਹੈ ਜੀ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ ਬਾਈ?
ਇਹ ਦੇ ਦਾਂਗੇ 56,000 ਦੀ ਜੀ।
56 ਦੀ।
ਹਾਂਜੀ,
ਖੋਲੀ ਨੂੰ। ਦੋਸਤੋ ਜਮਾਂਦਰੂ ਦੋ ਥਣੀ ਝੋਟੀ ਹੈ, ਥਣ ਇਹਦੇ ਤੁਹਾਨੂੰ ਦਿਖਾ ਦਿੰਦਾ।
ਆਇਓ ਥਣ ਦੇਖ ਲਓ ਜੀ।
ਇਹ ਦੋ ਥਣਾਂ ਦਾ ਇਹ ਫਾਇਦਾ ਹੁੰਦਾ ਵੀ ਇਹ ਨਰੋਏ ਥਣ ਬਹੁਤੇ ਹੁੰਦੇ ਆ। ਤੁਸੀਂ ਦੇਖੋਗੇ ਪੂਰਾ ਮੋਟਾ ਥਣ ਹੈ ਤੇ ਦੋ ਹੀ ਥਣ ਹੈ, ਕੋਈ ਹੋਰ ਨਿਸ਼ਾਨ ਨਹੀਂ ਹੈਗਾ। ਖੋਲਾ ਬਈ ਇਹਨੂੰ ਤੋਰ ਕੇ ਆਪਾਂ। ਖੁੱਲੇ ਡੁੱਲੇ ਢਾਂਚੇ ਦੀ ਆ ਦੋਸਤੋ, ਦੋ ਥਣੀ ਜਿਹਨੇ ਘਰੇ ਰੱਖਣੀ ਆ ਮੱਝ, ਜਿਹਨੂੰ ਸ਼ੌਂਕ ਹੈ ਤਾਂ ਉਹ ਜ਼ਰੂਰ ਕੰਟੈਕਟ ਕਰ ਸਕਦਾ। 56,000 ਇਹਦੀ ਡਿਮਾਂਡ ਵੀਰ ਨੇ ਰੱਖੀ ਹੈ। ਸਿੰਗ ਕੁੰਡੇ ਆ ਤੇ ਢਾਂਚਾ ਵੀ ਖੁੱਲਾ ਡੁੱਲਾ ਹੈ। ਦੰਦੋਂ ਦੋਸਤੋ ਬਾਈ ਕਹਿੰਦਾ ਵੀ ਇਹ ਖੀਰੀ ਆ, ਮੁੱਢ ਚੋਂ ਪਤਲੀ ਪੂਛ, ਥੱਲੇ ਤੱਕ ਬਰੀਕ ਹੀ ਆਉਂਦੀ ਹੈ। ਸੋ ਜਮਾਂਦਰੂ ਦੋ ਥਣੀ ਝੋਟੀ 56,000 ਚ ਮਿਲ ਜੂਗੀ। ਜਿਹਨੂੰ ਚੰਗੀ ਲੱਗੇ ਤਾਂ ਸੰਪਰਕ ਬਾਈ ਨਾਲ ਕਰ ਸਕਦੇ ਹੋ ਤੁਸੀਂ। ਬਰਗਾੜੀ ਦੇ ਵਿੱਚੋਂ ਤੁਹਾਨੂੰ ਇਹ ਵੀਡੀਓ ਜਿਹੜੀ ਅੱਜ ਦੀ ਮੈਂ ਦਿਖਾ ਰਿਹਾ। ਸੋ ਸਿੰਗ ਦੋਨੇ ਹੀ ਸੋਹਣੇ ਆ, ਕੁੰਡੇ ਕਰ ਜੂਗੀ, ਢਾਂਚਾ ਚੌੜਾ ਰਹੂਗਾ ਪੂਰਾ। ਤੇ ਇਹ ਦੋ ਥਣੀ ਝੋਟੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਨਾਲ ਦਿਖਾ ਰਿਹਾ। ਸੋ ਧੰਨਵਾਦ ਦੋਸਤੋ ਅੱਜ ਦੀ ਵੀਡੀਓ ਦੇਖਣ ਲਈ। ਦੋ ਹੀ ਨਗ ਸੀਗੇ ਇਸ ਵੀਰ ਕੋਲ ਅੱਜ ਜਿਹੜੇ ਦਿਖਾਉਣੇ ਸੀ, ਦੋਨੇ ਹੀ ਤੁਹਾਨੂੰ ਦਿਖਾਤੇ ਆ। ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਲਈ।